ਦੋਸਤੋ, ਸਤਿ ਸ੍ਰੀ ਅਕਾਲ ਤੇ ਮੈਂ ਗੁਰਤੇਜ ਸਿੰਘ, ਤੁਸੀਂ ਦੇਖ ਰਹੇ ਹੋ Kamalu dairy farm। ਚਿੜਕ ਮੇਲਾ ਜਿਹੜਾ DLFA ਚੱਲ ਰਿਹਾ, ਉੱਥੇ ਨਾ ਬਾਈ ਸ਼ੇਰਗੜ੍ਹ ਤੇ ਆਏ ਹੈਗੇ ਆਪਣੀਆਂ ਆਇਰ ਸਾਇਰ ਨਸਲ ਦੀਆਂ ਗਾਵਾਂ ਲੈ ਕੇ, ਤੇ ਸਾਰੀ ਡਿਟੇਲ ਲੈ ਕੇ ਦੱਸਾਂਗੇ ਆਪਾਂ ਤੁਹਾਨੂੰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਇੱਕ ਨਾ ਇਹ ਵੱਖਰੀ ਕਿਸਮ ਹੈ HF ਦੇ ਨਾਲੋਂ, ਥੋੜੀ ਜੀ ਗਰਮੀ ਘੱਟ ਮਨਾਉਂਦੀ ਹੈ। ਬਾਕੀ ਸਾਰੀ ਇਹ ਡਿਟੇਲ ਮੈਂ ਤੁਹਾਨੂੰ ਲੈ ਕੇ ਦਿੰਦਾ ਬਾਈ ਤੋਂ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਬਾਈ ਆਪਣਾ?
ਆਪਣਾ ਨਾਮ ਕੁਲਦੀਪ ਸ਼ਰਮਾ ਜੀ। ਇਹ ਬਾਈ ਦੂਜੇ ਬਾਈ ਦੀ ਬਰੀਡ, ਉਹ ਬਾਈ ਉਧਰ ਗਿਆ, ਬਾਕੀ ਮੈਂ ਸਾਰੀ ਡਿਟੇਲ ਦੇ ਦੂੰਗਾ ਜੀ ਤੁਹਾਨੂੰ।
ਵੀਰੇ। ਇਹ ਹੈ ਕਿਹੜੇ ਤਾਂ, ਕਿੱਥੋਂ ਦਾ ਫਾਰਮ ਹੈ ਬਾਈ ਇਹ?
ਇਹ ਸ਼ੇਰਗੜ੍ਹ ਹੈ ਜੀ, ਖਨੌਰੀ ਬਾਰਡਰ ਦੇ ਨੇੜੇ ਪਿੰਡ।
ਅੱਛਾ।
ਹਾਂ, ਨਾਲ ਹੀ ਹੈ ਜੀ, ਖਨੌਰੀ ਤੋਂ 2-3 ਕਿਲੋਮੀਟਰ ਕੈਥਲ ਰੋਡ ਤੇ।
ਇਹ ਠੀਕ ਹੈ ਜੀ। ਇੱਕ ਸਪੈਸ਼ਲ ਆਪ ਇਹ ਬਾਈ ਆਇਰ ਸਾਇਰ ਦਾ ਕੰਮ ਹੀ ਕਰਦੇ ਆ।
ਹਾਂਜੀ, ਇਹੀ ਬਰੀਡ ਹੈ ਜੀ ਸਾਰੀ ਆਪਣੇ ਉਹਨਾਂ ਕੋਲ।
ਇਹਦਾ ਫਰਕ ਕੀ ਹੈ ਬਾਈ HF ਦੇ ਨਾਲੋਂ?
ਬਾਈ HF ਦੇ ਨਾਲੋਂ ਬਹੁਤ ਵਧੀਆ ਬਰੀਡ ਹੈ ਜੀ, ਇਹ ਗਰਮੀ ਨਹੀਂ ਮੰਨਦੀ ਹੈਗੀ।
ਠੀਕ ਹੈ ਜੀ।
ਦੁੱਧ ਦੀ ਕੁਆਲਿਟੀ ਵੀ ਉਸ ਦੇ ਨਾਲੋਂ ਵਧੀਆ ਜੀ। ਫੈਟ ਦੀ ਕੁਆਲਿਟੀ ਹੁਣ ਇਹਦੀ ਲਗਭਗ 4.5 ਫੈਟ ਹੈ ਜੀ।
ਅੱਛਾ ਜੀ। ਹੁਣ ਹੈ ਜੀ?
ਹਾਂਜੀ, ਹਾਂ, ਜਿਹੜੀ ਡਿਜੀਜ਼ ਨਹੀਂ ਆਉਂਦੀ ਹੈ ਜੀ ਇਹਨੂੰ ਕੋਈ।
ਅੱਛਾ। ਅੱਛਾ ਜੀ।
ਹਾਂਜੀ,
ਗਰਮੀ ਵਗੈਰਾ ਘੱਟ ਮਨਾਉਂਦੀ ਉਹਨਾਂ ਨਾਲੋਂ?
ਬਹੁਤ ਘੱਟ ਮਨਾਉਂਦੀ ਹੈ ਜੀ। ਹੁਣ ਤੁਸੀਂ ਸਾਹਮਣੇ ਹੀ ਦੇਖ ਲਓ, ਉਧਰ HF ਵਾਲੀ ਸਾਈਡ ਪੱਖੇ ਲੱਗੇ ਹੋਣੇ ਆ ਜੀ, ਕੂਲਰ ਲੱਗੇ ਹੋਣੇ ਆ।
ਹਾਂਜੀ ਹਾਂਜੀ।
ਇੱਧਰ ਦੇਖ ਲਓ, ਇਹ ਧੁੱਪ 'ਚ ਬੈਠਾ ਜੀ ਆਪਣਾ ਸਾਂਢ, ਇਹਨੂੰ 1% ਵੀ ਕੋਈ ਦਿੱਕਤ ਨਹੀਂ ਹੈਗੀ ਜੀ।
ਹਾਂ, ਠੀਕ ਹੈ ਜੀ।
ਦੇਖ ਲਓ,
ਇਹ ਗਰਮੀ 'ਚ ਜ਼ਿਆਦਾ ਗਰਮੀ ਨਹੀਂ ਬਣਾਉਂਦੇ।
ਗਰਮੀ ਮੰਨਦੀ ਨਹੀਂ ਜੀ। ਇੱਕ ਦੂਜੀ ਗੱਲ ਹੈ ਜੀ, ਜਿਸ ਤਰ੍ਹਾਂ ਪਸ਼ੂ ਬਿਮਾਰ ਹੋਇਆ, HF ਬਿਮਾਰ ਹੋ ਗਿਆ, ਮਸਟਾਈਟਿਸ ਦੀ ਦਿੱਕਤ ਆ ਗਈ, ਉਹਨੇ ਤਾਂ ਦੁੱਧ ਇੱਕਦਮ ਹੀ ਥੱਲੇ ਆ ਜਾਣਾ, ਖਤਮ ਹੀ ਕਰ ਦੇਣਾ, 8-10 ਲੀਟਰ ਆ ਜਾਣਾ।
ਹਾਂਜੀ ਹਾਂਜੀ।
ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ ਜੀ ਇਹਦੇ 'ਚ।
ਮਤਲਬ ਮਸਟਾਈਟਸ ਦੀ ਵੀ ਕੋਈ ਦਿੱਕਤ ਨਹੀਂ ਇਹਨੂੰ?
ਨਹੀਂ ਜੀ, ਬਹੁਤ ਬਹੁਤ ਘੱਟ ਚਾਂਸ ਹੈ ਜੀ।
ਅੱਛਾ।
ਹਾਂ,
ਤੇ ਇਹ ਆਪਣੇ ਕੋਲੇ ਕਿੰਨੇ ਕੁ ਨਗ ਆ ਬਾਈ ਫਾਰਮ ਦੇ ਵਿੱਚ ਇਦਾਂ ਦੇ?
ਇਹ 25 ਕੁ ਨਗ ਨੇ ਜੀ ਆਪਣੇ ਕੋਲ।
ਇਹ ਤੁਸੀਂ ਬਰੀਡ ਇੱਥੇ ਤਿਆਰ ਕੀਤੀ ਕਿ ਇੰਪੋਰਟ ਕਰਾਈ ਵੀ ਹੈ?
ਇਹ ਸਕੋਟਲੈਂਡ ਤੋਂ ਆਪਾਂ ਇੰਪੋਰਟ ਕਰਾ ਕੇ ਜੀ, ਤੇ ਮਤਲਬ 2013 ਦੇ ਵਿੱਚ ਨਾ ਗਵਰਨਮੈਂਟ ਸਪਲਾਈ 'ਚ ਸੀਮਨ ਆਏ ਸੀ ਉਸ ਟਾਈਮ।
ਅੱਛਾ ਜੀ।
ਉਸ ਟਾਈਮ ਤੋਂ ਅਸੀਂ ਨਾ ਵਾਈਟ HF ਤੋਂ ਇਹ ਬਰੀਡ ਤਿਆਰ ਕੀਤੀ ਸੀ।
ਹੁਣ ਆਪਣੇ ਕੋਲੇ ਹਾਈਐਸਟ ਮਿਲਕ ਕਪੈਸਿਟੀ ਕਿੰਨੀ ਹੈ ਗਾਂ ਦੀ?
ਆਪਣੇ ਕੋਲ ਹਾਈਐਸਟ ਮਿਲਕਿੰਗ ਤਾਂ ਆਪਾਂ ਜੀ 50 ਪਲੱਸ ਵੀ ਕੱਢੀ ਹੈ ਜੀ।
ਅੱਛਾ ਜੀ।
ਹਾਂਜੀ, ਪਰ ਉਹ ਨਾ ਪਿੱਛੇ ਬਿਮਾਰੀ ਆ ਗਈ ਸੀ ਉੱਥੇ, ਪਾਣੀ ਆਣ ਕਰਕੇ ਨਾ 3-4 ਗਾਵਾਂ ਆਪਣੀਆਂ ਡੈਥ ਹੋ ਗਈ ਸੀ ਉਹਨਾਂ ਦੀ।
ਹਾਂਜੀ। ਅੱਛਾ।
ਹਾਂਜੀ, ਪਾਣੀ ਆਣ ਕਰਕੇ ਡੈਥ ਹੋ ਗਈ ਸੀ ਉਹਨਾਂ ਦੀ। ਬਾਕੀ ਇਹ ਹੁਣ ਉਸ ਤੋਂ ਬਾਅਦ ਜਿਹੜੀ ਇਹ ਸੈਕਿੰਡ ਸੂਏ ਹੈ ਜੀ ਗਾਂ ਪਰਲੀ, ਹੁਣ ਇਹਨੂੰ ਮੇਲੇ ਘਰੇ ਇਹਦੀ 42-43 ਦੀ ਐਵਰੇਜ ਸੀ, ਹੁਣ ਮੇਲੇ 'ਚ ਵੀ ਇਹਨੇ 37 37.5 ਲੀਟਰ ਦੁੱਧ ਦਿੱਤਾ ਜੀ ਇੱਥੇ।
ਅੱਛਾ ਜੀ, ਪਰਲੀ। ਅੱਛਾ। ਅੱਛਾ ਜੀ। ਇੱਥੇ ਇੱਥੇ।
ਇਹ ਪਹਿਲੇ ਸੂਏ ਹੈ ਜੀ, 6 ਮਹੀਨਿਆਂ ਦੀ ਵਿਆਹੀ ਹੋ ਗਈ, ਅੱਗੇ 3 ਮਹੀਨੇ ਦੀ ਗੱਭਣ ਹੈ ਜੀ।
ਹਾਂਜੀ। ਠੀਕ ਹੈ ਜੀ।
ਇਹਨੇ 26 ਲੀਟਰ ਦੁੱਧ ਦਿੱਤਾ ਜੀ ਪਿੰਡ 'ਚ, ਮਤਲਬ ਫਾਰਮ 'ਤੇ ਇਹਦਾ 32 ਕੁ ਲੀਟਰ ਦੀ ਐਵਰੇਜ ਸੀ ਜੀ।
ਇਹ ਤੇ ਮਤਲਬ ਤੁਸੀਂ ਇਹ ਆਇਰ ਸ਼ਹਿਰ ਦੇ ਵਿੱਚ ਹੀ ਪਾਈਆਂ ਸੀ ਇੱਥੇ ਕਿ ਹੋਰ ਕੰਪੀਟੀਸ਼ਨ ਦੇ ਵਿੱਚ?
6 ਮਹੀਨਿਆਂ ਦੀ ਵਿਆਹੀ ਹੋਊਗੀ ਜੀ। ਨਹੀਂ, ਆਪਣਾ ਦਾ ਕੀ ਸੀ ਜੀ, ਲੋਕਾਂ ਨੂੰ ਪਤਾ ਲੱਗਿਆ ਆਪਣੀ ਬਰੀਡ ਦਾ, ਕਿਉਂਕਿ ਕੰਪੀਟੀਸ਼ਨ ਤਾਂ ਤਾਂ ਹੋਣਾ ਸੀ, ਹੋਰ ਬਰੀਡ ਆਪਣੇ ਨਾਲ ਦੀ ਹੁੰਦੀ ਤਾਂ ਕਿਸੇ ਕੋਲ।
ਅੱਛਾ, ਹਾਂ ਸਮਝ ਗਿਆ ਜੀ।
ਹਾਂ, ਵੈਸੇ ਆਪਾਂ ਤਾਂ ਲੋਕਾਂ ਨੂੰ ਦਿਖਾਉਣ ਲਈ ਲੈ ਕੇ ਆਏ ਸੀ।
ਬਸ ਵੈਸੇ ਪਾਈ। ਤੇ ਸੀਮਨ ਵੀ ਬਾਈ ਆਪਾਂ ਤੇ ਆਪਣੇ ਕੋਲ ਹੈਗੇ ਆ?
ਸੀਮਨ ਸਾਡੇ ਕੋਲ ਅਵੇਲੇਬਲ ਹੈਗਾ ਜੀ, ਬਾਕੀ ਅੱਜ ਮੌਕੇ ਤੇ ਮੇਲੇ ਤੇ ਲੈ ਕੇ ਆਏ ਸੀ ਜਿਹੜਾ ਉਹ ਲੱਗ ਚੁੱਕਿਆ।
ਅੱਛਾ,
ਬਾਕੀ ਅੱਗੇ 5 ਤਰੀਕ ਤੋਂ ਬਾਅਦ ਆਪਣੇ ਕੋਲ ਸੀਮਨ ਅਵੇਲੇਬਲ ਹੋ ਜਾਏਗਾ ਜੀ ਇਹਦਾ।
ਇਹਦਾ
ਜਿਹੜੇ ਵੀ ਸਪਲਾਇਰ ਨੇ, ਕੋਸ਼ਿਸ਼ ਇਹ ਹੈ ਕਿ ਜਲਦੀ ਹੀ ਸਪਲਾਇਰਾਂ ਕੋਲੇ ਪਹੁੰਚਾ ਦਿਆਂਗੇ ਜੀ।
ਠੀਕ ਹੈ ਜੀ।
ਅੱਗੇ ਆਮ ਫਾਰਮਰ ਨੂੰ ਵੀ ਮਿਲ ਜਾ ਕਰੂਗਾ ਸੀਮਨ।
ਉਹਦਾ ਰੇਟ ਬਾਈ ਸੀਮਨ ਦਾ?
200 ਰੁਪਏ ਸਟਾਫ ਪਏਗਾ ਜੀ ਫਾਰਮਰ ਨੂੰ। ਹਾਂਜੀ,
ਅੱਛਾ, ਤੇ ਤੁਸੀਂ ਉਹ ਆਪਦੇ ਇੱਥੇ ਮਤਲਬ ਨਾਲ ਲੈ ਕੇ ਆਏ ਜਿਹਦੇ ਸੀਮਨ ਦੇ ਰਹੇ ਹੋ?
ਹੁਣ ਨਾਲ ਲੈ ਕੇ ਆਏ ਸੀ, ਬਟ ਉਹ ਹਾਂ ਨਾ, ਉਹ ਵੈਪਸਨ ਹੈ ਜੀ ਉਧਰ।
ਜਿਹੜਾ ਬੁੱਲ ਹੈ ਜੀ ਆਪਣੇ ਕੋਲੇ?
ਹਾਂ, ਆਪਾਂ ਉਸ ਬੁੱਲ ਦੇ ਸੀ।
ਅੱਛਾ, ਉਸ ਬੁੱਲ ਦੇ ਸੀਮਨ ਹੈ। ਉਹਦਾ ਰਿਕਾਰਡ ਕੋਈ?
ਉਹਦਾ ਰਿਕਾਰਡ ਜੀ ਮਤਲਬ ਪਹਿਲੇ ਸੂਏ 10,000 ਪਲੱਸ ਹੈ ਜੀ, ਬਾਕੀ ਉਸ ਤੋਂ ਬਾਅਦ 12 ਤੋਂ 13,000 ਦਾ ਰਿਕਾਰਡ ਹੈ ਜੀ ਉਹਦਾ।
ਅੱਛਾ, ਉਸ ਬੁੱਲ ਦਾ।
ਹਾਂਜੀ,
ਇੱਕ ਬਾਈ ਨੰਬਰ ਬੋਲ ਦਿਓ।
93040000 ਪੂਰਾ 100, 93040000100।
ਠੀਕ ਹੈ। ਸੋ ਦੋਸਤੋ, ਇਹ ਆਇਰ ਸਾਇਰ ਬਰੀਡ ਹੈ, ਬਾਈ ਹੋਰੀ ਸ਼ੇਰਗੜ੍ਹ ਪਿੰਡ ਤੋਂ ਲੈ ਕੇ ਖਨੌਰੀ ਬਾਰਡਰ ਤੋਂ। ਸੋ ਡਿਟੇਲ ਤੁਹਾਨੂੰ ਸਾਰੀ ਦੱਸਤੀ ਤੇ 200 ਰੁਪਏ ਦਾ ਸੀਮਨ ਹੈ ਤੇ ਜਿਹੜਾ ਹੁਣ ਤਾਂ ਇਹਨਾਂ ਕੋਲ ਖਤਮ ਹੋ ਗਿਆ। ਬਾਕੀ ਨੰਬਰ ਦਿੱਤਾ, ਜੇ ਕਿਸੇ ਭਰਾ ਨੇ ਕੰਟੈਕਟ ਕਰਨਾ ਹੋਵੇ ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦਾ। ਬਾਕੀ ਮੈਂ ਤੁਹਾਨੂੰ ਬੁੱਲ ਦਿਖਾ ਦਿੰਦਾ, ਦੇਖੋ ਜੀ ਮਾੜਾ ਜਿਹਾ। ਹਾਂਜੀ। ਸੋ ਜਿਹੜਾ ਵੀ ਬੁੱਲ ਹੈ ਦੋਸਤੋ, ਆਹ ਬੈਠਾ ਉਹ, ਇਸ ਬੁੱਲ ਦੇ ਸੀਮਨ ਹੈਗੇ। ਗਰਮੀ ਇਹ ਬਹੁਤ ਘੱਟ ਮਨਾਉਂਦੇ ਹੈਗੇ ਤੇ ਆਰਾਮ ਨਾਲ ਇਹ ਧੁੱਪ ਦੇ ਵਿੱਚ ਹੀ ਬੈਠਾ, ਤੁਸੀਂ ਹੁਣ ਦੇਖ ਸਕਦੇ ਹੋ ਉਹਨੂੰ। ਸੋ ਇਹ ਬਰੀਡ ਬਾਈਆਂ ਨੇ ਸਰਕਾਰ ਕੋਲੇ ਸੀਮਨ ਆਏ ਸੀਗੇ ਤੇ HF ਤੋਂ ਤਿਆਰ ਕੀਤੀ ਵੀ ਬਰੀਡ ਹੈ ਇਹ। ਸੋ ਧੰਨਵਾਦ। ਵੀਡੀਓ ਕਿਵੇਂ ਲੱਗੀ? ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।